ਬਾਕੀ ਜੇ ਆਪਾਂ ਹੁਣ ਕਹਾਣੀ ਤੇ ਸਕਰੀਨ ਪਲੇ ਦੀ ਗੱਲ ਕਰੀਏ ਦੋਸਤੋ, ਕਹਾਣੀ ਠੀਕ ਹੈ ਫਿਲਮ ਦੀ, ਮਤਲਬ ਕਿ ਨਾਟ ਗੁੱਡ ਨਾਟ ਬੈਡ ਕਹਿ ਸਕਦੇ ਹਾਂ। ਇੱਕ ਜਰਨੀ ਦਿਖਾਈ ਹੋਈ ਹੈ। ਪਰ ਮੈਂ ਇੱਕ ਗੱਲ ਮੈਥੋਂ ਥੋੜ੍ਹੀ ਜਿਹੀ ਮੈਂ ਲੈਟ ਡਾਊਨ ਹੋਇਆ ਕਿ ਜਦੋਂ ਇਹ ਫਿਲਮ ਦਾ ਟ੍ਰੇਲਰ ਆਇਆ ਸੀ, ਮੈਨੂੰ ਇਹ ਲੱਗਿਆ ਸੀ ਕਿ ਇਹ ਇੱਕ ਤਰ੍ਹਾਂ ਦੀ ਇਹ ਜਰਨੀ ਪੂਰੀ ਫਿਲਮ 'ਚ ਹੋਊਗੀ, ਇੱਕ ਮਤਲਬ ਕਿ ਯਾਤਰਾ ਤੇ ਜਾਂਦੇ ਹੋਏ ਨੇ, ਉਹਨਾਂ ਦੇ ਰਸਤੇ ਦੇ ਵਿੱਚ ਕੁਝ ਕੁ ਘਟਨਾਵਾਂ ਵਾਪਰਨਗੀਆਂ, ਕੁਝ ਮੂਮੈਂਟਸ ਹੋਣਗੇ, ਲੇਕਿਨ ਇਦਾਂ ਦੀ ਗੱਲ ਨਹੀਂ ਹੈ। ਜਰਨੀ ਇਹਦੇ ਵਿੱਚ ਬਹੁਤ ਥੋੜ੍ਹੀ ਦਿਖਾਈ ਗਈ ਹੈ, ਬਾਕੀ ਰੂਟੀਨ ਫਿਲਮਾਂ ਵਾਂਗੂ ਫਿਲਮ ਦੀ ਕਹਾਣੀ ਅੱਗੇ ਵਧਦੀ ਹੈ। ਸੋ ਜੇ ਗੱਲ ਕਰੀਏ ਪਰਫਾਰਮੈਂਸ ਦੀ, ਪੁਖਰਾਜ ਭੁੱਲੇ ਦਾ ਜਿਹੜਾ ਰੋਲ ਹੈ, ਜਿਹੜਾ ਕੰਮ ਹੈ, ਬਹੁਤ ਅੱਛਾ ਹੈ। ਪਰ ਮੈਨੂੰ ਲੱਗਿਆ ਕਿ ਉਹ ਜਾਂ ਤਾਂ ਡਾਇਰੈਕਟਰ ਨੇ ਸੋਚਿਆ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੈ, ਇਸ ਲਈ ਉਹਨਾਂ ਨੂੰ ਡਾਇਲੋਗ ਘੱਟ ਦਿੱਤੇ ਗਏ ਨੇ, ਉਹਨਾਂ ਦੇ ਜਿਹੜੇ ਐਕਸਪ੍ਰੈਸ਼ਨ ਨੇ ਉਹਨਾਂ ਨਾਲ ਹੀ ਕੰਮ ਚਲਾਇਆ ਗਿਆ, ਕਿਉਂਕਿ ਬਹੁਤ ਘੱਟ ਬੋਲੇ ਨੇ ਫਿਲਮ ਦੇ ਵਿੱਚ ਪੁਖਰਾਜ। ਰਵਿੰਦਰ ਕੌਰ ਬਹੁਤ ਅੱਛੇ ਐਕਟਰ ਨੇ, ਉਹਨਾਂ ਦਾ ਬਹੁਤ ਵਧੀਆ ਕੰਮ ਹੈ। ਇੱਕ ਸਵੀਟ, ਇੱਕ ਕਿਊਟ ਜਿਹੀ ਕੁੜੀ ਦਾ ਰੋਲ ਜਿਹੜਾ ਪਹਿਲਾਂ ਵੀ ਕੀਤਾ ਉਹਨਾਂ ਨੇ ਤੇ ਇਹਦੇ ਵਿੱਚ ਵੀ ਇਦਾਂ ਹੀ ਲੱਗਦਾ ਆ। ਪੂਨਿਆ ਮਹਿਤਾ ਦਾ ਰੋਲ ਬਹੁਤ ਅੱਛਾ ਆ, ਬਹੁਤ ਅੱਛੇ ਐਕਸਪ੍ਰੈਸ਼ਨ ਨੇ ਉਹਨਾਂ ਦੇ। ਬਾਕੀ ਦਿੱਗਜ ਕਲਾਕਾਰ ਨੇ, ਉਹਨਾਂ ਬਾਰੇ ਕਹਿਣਾ ਕੀ ਹੈ, ਲੱਕੀ ਧਾਲੀਵਾਲ ਨੇ, ਜਤਿੰਦਰ ਕੌਰ ਜੀ ਨੇ, ਅਵਤਾਰ ਗਿੱਲ, ਰਾਣਾ ਜੰਗ ਬਹਾਦਰ। ਹਾਂ, ਜਿਹੜੀ ਫਿਲਮ ਦੀ ਜਿਹੜੀ USP ਹੈ, ਉਹ ਮੈਨੂੰ ਲੱਗੀ ਹਨੀ ਮੱਟੋ ਦੀ ਕਮੇਡੀ ਤੇ ਜਤਿੰਦਰ ਕੌਰ, ਜਗਮੀਤ ਕੌਰ ਜਿਹੜੀਆਂ ਮਾਵਾਂ ਧੀਆਂ ਬਣੀਆਂ ਨੇ, ਉਹਨਾਂ ਦਾ ਜਿਹੜਾ ਆਪਸ 'ਚ ਗੱਲ ਕਰਨ ਦਾ ਤਰੀਕਾ ਹੈ, ਅੱਧੀ ਇੰਗਲਿਸ਼ ਅੱਧੀ ਪੰਜਾਬੀ, ਕਿਉਂਕਿ ਉਹਨਾਂ ਨੇ ਦਿਖਾਇਆ ਕਿ ਇਹ ਅਸੀਂ ਆਈਲੈਟਸ ਕੀਤੀ ਹੋਈ ਹੈ ਸਾਡੀ ਕੁੜੀ ਨੇ, ਤਾਂ ਵੀ ਸਾਨੂੰ NRI ਮੁੰਡਾ ਚਾਹੀਦਾ। ਜਿਹੜੇ ਉਹਨਾਂ ਦੇ ਆਪਸ 'ਚ ਮੂਵਮੈਂਟ ਨੇ, ਉਹ ਵਾਕਈ ਮੁਸਕਾਨ ਲਿਆਉਂਦੇ ਨੇ ਚਿਹਰੇ ਦੇ ਉੱਤੇ।